ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਜਰਸੀ ਗਾਂ ਬਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਜੀ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਭਰਾ, ਠੀਕ ਹੈ ਜੀ। ਬਾਈ ਕੋਲ ਬਾਕੀ ਮੇਮਣੇ ਵੀ ਵਿਕਾਊ ਆ, ਠੀਕ ਹੈ ਜੀ। ਲੈਣੇ ਜੀ ਬਾਈ ਤੋਂ ਜਾਣਕਾਰੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਗੁਰਮੀਤ ਸਿੰਘ ਜੀ।
ਪਿੰਡ?
ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣੀ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜੀ ਵੈੜ ਦੋ ਦੰਦ ਵੱਸੀ ਆ।
ਅੱਛਾ ਜੀ।
ਤੇ ਸੂਣ ਵਾਲੀ ਆ, ਪੰਦਰਾਂ ਦਸ ਦਸ ਕੁ ਦਿਨ ਲਊਗੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਭਰਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਲਓ ਭਰਾ, ਭਲਾ ਕਰਾਈ। ਚਲੋ ਠੀਕ ਹੈ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਲੇਵਾ। ਪੰਦਰਾਂ ਕੁ ਦਿਨ ਦੀ ਕੱਚੀ ਆ ਬਾਈ?
ਹਾਂਜੀ ਹਾਂ।
ਬੱਸੀ ਸਕੀਮ ਬਹੁਤ ਆ, ਸੋਹਣੀ ਆ, ਕੱਦ ਬੈੱਡ ਪੰਜਾਬ ਵਾਲੀ ਆ ਬਾਈ?
ਹਾਂਜੀ ਹਾਂ।
ਕੱਦ ਬੈੱਡ ਸੁੱਕਣਾ ਕਰਮ ਵਾਲੇ ਦੇ ਸੋਹਣਾ। ਤੋਰ ਦੋ ਭਰਾ ਮਾੜਾ ਜਿਹਾ। ਲਓ ਜੀ, ਲੂਣ ਬੱਸੀ, ਦੋ ਦੰਦ। ਲਓ ਜੀ, ਮੋੜ ਦੋ ਜੀ। ਲਓ ਜੀ,
ਆ ਜਾ।
ਚੈੱਕ ਕਰ ਸਕਦੇ ਭਰਾ। ਲਓ ਜੀ, ਬਹੁਤ ਸੋਹਣੀ ਆ, ਠੀਕ ਹੈ ਨਾ। ਲਓ ਜੀ, ਥਾਂ ਤੁਹਾਨੂੰ ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਜੀ ਜਾਣਕਾਰੀ ਮੇਮਣੇ ਦੀ ਆਪਣੀ ਬੱਕਰੇ ਦੀ।
ਆਹ ਦੋ ਬੱਕਰੇ ਵੀਰੇ ਖੱਸੀ ਆ।
ਹਾਂਜੀ।
ਇਹ ਦੋਨੇ ਵਿਕਾਊ ਆ।
ਹਾਂਜੀ।
ਉਹ ਬੱਕਰੀ ਆ ਸੂਈ ਵੀ ਆ, ਇਹਦਾ ਬੱਕਰਾ ਹੈਗਾ ਮਗਰ ਕਾਲਾ, ਤੇ ਆ ਹੈਗੀ ਆ ਪੱਠ ਮਗਰ।
ਹਾਂਜੀ। ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਹ ਵੀ ਵਿਕਾਊ ਆ।
ਠੀਕ ਹੈ, ਇਹ ਉਹ ਬੱਕਰੀ ਦੇ ਮੇਮਣੇ ਜੀ?
ਹਾਂਜੀ ਹਾਂ, ਉਹਦੇ ਬੱਚੇ ਆ।
ਠੀਕ ਹੈ ਜੀ। ਲਓ ਭਰਾ,
ਇਹ ਸ਼ੇਰੀ ਬੱਕਰੀ ਆ।
ਸ਼ੇਰੀ ਬੱਕਰੀ।
ਹਾਂਜੀ ਹਾਂ।
ਤੇ ਮੰਨ ਕੇ ਚੱਲੋ ਕਿੰਨੇ ਨਗ ਪਕਾਊ ਜੀ? ਦੋ, ਤਿੰਨ ਤੇ ਪੰਜ ਨਗ ਪਕਾਊ ਜੀ?
ਇਹ ਹਾਂਜੀ ਹਾਂ, ਪੰਜ ਨਗ ਹੋ ਗਏ।
ਇੱਕ ਰੱਖਣੀ ਆਪਾਂ?
ਹਾਂਜੀ, ਉਹ ਪੱਠ ਰੱਖਣੀ ਆ।
ਤੇ ਰੇਟ ਰੂਟ ਭਰਾ ਇਹਨਾਂ ਦਾ?
ਰੇਟ ਫੋਨ ਤੇ ਹੀ ਕਰ ਲਾਂਗੇ ਵੀਰੇ।
ਫੋਨ ਤੇ ਕਰੋਗੇ?
ਹਾਂਜੀ।
ਲਓ ਭਰਾ, ਠੀਕ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ। ਪਿੰਡ ਮੀਣੀਆਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਇੱਕ ਜਰਸੀ ਗਾਂ ਵਿਕਾਊ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.